ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। janam sakhi Shri Guru Gobind Singh Ji। ਦਸਵੇਂ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈਂ ਹੋਏ ਸਹਾਇ। ਰੁੱਤ ਪੰਜਵੀਂ, ਸਾਖੀ ਦਸਵੀਂ, ਭਾਈ ਗੁਲਾਬੇ ਦਾ ਪ੍ਰਸੰਗ। ਮਾਛੀਵਾੜੇ ਸ਼ਹਿਰ ਦਾ ਰਹਿਣ ਵਾਲਾ ਭਾਈ ਗੁਲਾਬਾ ਮਸੰਦ ਸੀ। ਇਹ ਦੋ ਭਰਾ ਸਨ ਤੇ ਮਸੰਦੀ ਇਹਨਾਂ ਪਾਸ ਪੁਰਾਣੀ ਤੁਰੀ ਆਉਂਦੀ ਸੀ। ਸਿੱਖੀ ਦਾ ਪ੍ਰਚਾਰ ਕਰਦੇ ਸਨ ਤੇ ਗੁਰੂ ਘਰ ਦੇ ਵੀ ਪ੍ਰੇਮੀ ਸਨ। ਭਾਈ ਮਾਨ ਸਿੰਘ ਦੇ ਪਾਸੋਂ ਇਹਨਾਂ ਨੂੰ ਪਤਾ ਲੱਗਾ ਕਿ ਗੁਰੂ ਜੀ ਸ਼ਹਿਰ ਦੇ ਨੇੜੇ ਆਏ ਹਨ। ਅਨੰਦਪੁਰ ਦੇ ਛੱਡਣ, ਸਰਸਾ ਦੇ ਯੁੱਧ, ਪਰਿਵਾਰ ਦੇ ਵਿਛੜਨ ਤੇ ਚਮਕੌਰ ਸਾਹਿਬ ਵਿੱਚ ਸਾਹਿਬਜ਼ਾਦਿਆਂ ਦੇ ਸ਼ਹੀਦ ਹੋਣ ਦਾ ਪਤਾ ਉਹਨਾਂ ਨੂੰ ਲੱਗ ਗਿਆ। ਤਬਾਹੀ ਦਾ ਇਤਿਹਾਸ ਸੁਣ ਕੇ ਉਹ ਬਹੁਤ ਉਦਾਸ ਹੋਏ ਸਨ। ਉਹ ਗੁਰੂ ਜੀ ਦੀ ਭਾਲ ਕਰਦੇ ਹੋਏ ਉਸੇ ਖੂਹ ਆ ਪੁੱਜੇ ਜਿੱਥੇ ਸਤਿਗੁਰੂ ਜੀ ਸਨ। ਸਤਿਗੁਰੂ ਜੀ ਨੂੰ ਨਮਸਕਾਰ ਕਰਕੇ ਤੇ ਸਤਿਗੁਰੂ ਜੀ ਦੇ ਹਾਲ ਨੂੰ ਦੇਖ ਕੇ ਉਹ ਮਾਤ ਲੋਕ ਦੇ ਬੰਦੇ ਬਹੁਤ ਵੈਰਾਗੀ ਹੋਏ, ਧਾਹੀਂ ਮਾਰ ਕੇ ਰੋਣ ਲੱਗ ਪਏ। ਗੁਰੂ ਜੀ ਨੇ ਧੀਰਜ ਦਿੱਤੀ, ਉਪਦੇਸ਼ ਰਾਹੀਂ ਮਨ ਉੱਤੋਂ ਅਗਿਆਨਤਾ ਦੇ ਪਰਦੇ ਨੂੰ ਦੂਰ ਕੀਤਾ। ਭਾਈ ਗੁਲਾਬੇ ਨੇ ਘਰੋਂ ਪ੍ਰਸ਼ਾਦ ਤਿਆਰ ਕਰਵਾ ਕੇ ਲਿਆਂਦਾ, ਸਾਰਿਆਂ ਨੂੰ ਛਕਾਇਆ ਤੇ ਜਦੋਂ ਰਾਤ ਪਈ ਤਾਂ ਸਤਿਗੁਰਾਂ ਨੂੰ ਸਿੰਘਾਂ ਸਮੇਤ ਘਰ ਲੈ ਗਿਆ। ਘਰ ਲਿਆ ਕੇ ਸੇਵਾ ਕਰਨ ਲੱਗਾ। ਭਾਈ ਗੁਲਾਬੇ ਦੇ ਗਵਾਂਢੀ ਚੰਗੇ ਪੁਰਸ਼ ਨਹੀਂ ਸਨ। ਇੱਕ ਕਾਜ਼ੀ ਸੀ ਤੇ ਦੂਜਾ ਬ੍ਰਾਹਮਣ, ਦੋਵੇਂ ਹੀ ਸਰਕਾਰੀ ਆਦਮੀ ਸਨ। ਉਹ ਮੁਗਲ ਹਕੂਮਤ ਦੇ ਪੱਕੇ ਸੇਵਕਾਂ ਵਿੱਚੋਂ ਸਨ। ਗੁਲਾਬੇ ਦਾ ਵਿਚਾਰ ਸੀ ਕਿ ਉਹ ਗੁਰੂ ਜੀ ਦੇ ਆਉਣ ਦਾ ਸ਼ਹਿਰ ਵਿੱਚ ਕਿਸੇ ਨੂੰ ਪਤਾ ਨਾ ਲੱਗਣ ਦੇਵੇ, ਖਾਸ ਕਰਕੇ ਆਪਣੇ ਗੁਆਂਢੀਆਂ ਨੂੰ ਤਾਂ ਉੱਕਾ ਹੀ ਨਾ ਦੱਸੇ ਕਿ ਕੋਈ ਘਰੇ ਆਇਆ ਹੈ ਜਾਂ ਨਹੀਂ। ਉਹ ਮੁਗਲ ਸਰਕਾਰ ਦੇ ਹੁਕਮਾਂ ਤੋਂ ਡਰਦਾ ਸੀ। ਇੱਕ ਪਾਸੇ ਸਤਿਗੁਰੂ ਜੀ ਨਾਲ ਪ੍ਰੇਮ ਸੀ ਤੇ ਦੂਸਰੇ ਪਾਸੇ ਸਰਕਾਰ ਦਾ ਡਰ ਸੀ। ਉਹ ਅਚਰਜ ਹੀ ਗੋਰਖ ਧੰਦੇ ਵਿੱਚ ਫਸ ਗਿਆ ਸੀ। ਸਤਿਗੁਰੂ ਜੀ ਉਸਦੇ ਮਨ ਦੀ ਹਾਲਤ ਨੂੰ ਸਮਝ ਗਏ ਸਨ। ਉਹ ਸਰਬ ਕਲਾ ਸੰਪੂਰਨ ਗੁਰੂ ਜੀ ਨੇ ਅਨੁਭਵ ਕੀਤਾ ਕਿ ਸਿੱਖ ਦਾ ਮਨ ਡੋਲੇ ਖਾਂਦਾ ਹੈ, ਜੀਵਨ ਨੂੰ ਪਿਆਰਾ ਸਮਝਦਾ ਹੈ। ਉਹਨਾਂ ਨੇ ਗੁਲਾਬੇ ਨੂੰ ਹੌਸਲਾ ਦਿੱਤਾ, ਸਿੱਖਾ, ਸਤਿਗੁਰੂ ਨਾਨਕ ਦੇਵ ਜੀ ਦੇ ਚਰਨ ਕਮਲਾਂ ਦਾ ਧਿਆਨ ਧਰ, ਅਕਾਲ ਪੁਰਖ ਭਲੀ ਕਰੇਗਾ। ਅਸਾਂ ਦੇ ਤੇਰੇ ਘਰ ਰਹਿਣ ਬਦਲੇ ਰਾਜ ਦਰਬਾਰੋਂ ਤੈਨੂੰ ਕੋਈ ਡੰਨ ਨਹੀਂ ਮਿਲੇਗਾ। ਚਿੰਤਾ ਨੂੰ ਛੱਡ, ਅਕਾਲ ਪੁਰਖ ਦੇ ਭਾਣੇ ਨਾਲ ਸਭ ਕੁਝ ਹੋ ਰਿਹਾ ਹੈ। ਪਰ ਭਾਈ ਗੁਲਾਬੇ ਨੂੰ ਧੀਰਜ ਨਾ ਆਈ। ਰੇਤ ਦੀ ਕੰਧ ਵਾਂਗ ਉਸ ਦਾ ਮਨ ਬੈਠਦਾ ਹੀ ਗਿਆ। ਸਤਿਗੁਰੂ ਜੀ ਨੇ ਉਸ ਨੂੰ ਕੋਈ ਕੌੜਾ ਬਚਨ ਨਹੀਂ ਕਿਹਾ, ਨਾ ਵਰ ਸਰਾਪ ਦਿੱਤਾ। ਉਸ ਦੇ ਨਾਲ ਹੋਰ ਬਚਨ ਕਰਦੇ ਰਹੇ। ਆਖਿਰ ਸਾਹਿਬਾਂ ਨੇ ਫੈਸਲਾ ਕਰ ਲਿਆ ਕਿ ਉਹ ਭਾਈ ਗੁਲਾਬੇ ਦੇ ਘਰੋਂ ਚਲੇ ਜਾਣਗੇ, ਆਪਣੇ ਬਦਲੇ ਉਸ ਨੂੰ ਬਿਪਤਾ ਵਿੱਚ ਨਹੀਂ ਸੁੱਟਣਗੇ। ਬਿਪਤ ਪਰੀ ਸਭ ਹੀ ਸੰਗ ਛਾਡਤ, ਕੋਊ ਨਾ ਆਵਤ ਨੇਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।